ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨ ਲੋੜ ਨਹੀਂ।
ਅ, ਹਾਂਜੀ ਬਰਮਾਲੀਪੁਰ ਸਾਹਿਬ, ਆਪਾਂ ਗੱਲਬਾਤ ਕਰਦੇ ਹਾਂ ਸੀਨੀਅਰ ਆਗੂ ਸੁੱਚਾ ਸਿੰਘ ਲੰਗਾਹ ਦੀ, ਜੋ ਕਿ ਬੀ- ਬੀਤੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਨੇ। ਉਹਨਾਂ ਬਾਰੇ ਕੀ ਕਹਿਣਾ ਹੈਗਾ ਤੁਹਾਡਾ, ਕੀ ਖਿਆਲ ਹੈਗਾ? ਰੋਲ।
ਅਹ ਜਦੋਂ ਸੁੱਚਾ ਸਿੰਘ ਲੰਗਾਹ ਦੀ ਗੱਲ ਆਉਂਦੀ ਹੈ ਤਾਂ ਸੁਭਾਵਿਕ ਹੈ ਕਿ ਇਹ ਉਹਨਾਂ ਦਾ ਨਾਂ, ਉਹਨਾਂ ਦੀ ਪਹਿਚਾਣ ਆ ਜਿਹੜੀ ਹਰ ਮਨੁੱਖ ਦੇ ਜ਼ਿਹਨ ਵਿੱਚ ਆਪਣੇ ਆਪ ਆ ਜਾਂਦੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਵਿੱਚ ਸਰਦਾਰ ਸੁੱਚਾ ਸਿੰਘ ਲੰਗਾਹ ਧਾਰੀਵਾਲ ਹਲਕੇ ਤੋਂ ਇੱਕ ਆਮ ਵਿਧਾਨ, ਇੱਕ ਆਮ ਸਧਾਰਨ ਘਰ ਦੇ ਵਿੱਚੋਂ, ਜਿਹੜੇ ਕਿ ਦੁੱਧ ਦਾ ਕਾਰੋਬਾਰ ਕਰਦੇ ਨੇ, ਨਿਕਲਦੇ ਨੇ, ਉੱਠਦੇ ਨੇ, ਅਕਾਲੀ ਦਲ ਦੇ ਵਰਕਰ ਨੇ, ਭਾਰਤੀ ਕਿਸਾਨ ਯੂਨੀਅਨ ਦੇ ਵੀ ਵਰਕਰ ਰਹੇ ਨੇ ਉਹ। ਅ, ਉਹਨਾਂ ਬਾਰੇ ਕਿਹਾ ਜਾਂਦਾ ਹੈ, ਮੰਨਿਆ ਜਾਂਦਾ ਹੈ ਕਿ ਉਹ ਬਲਦਾਂ ਦੀ ਥਾਂ ਝੋਟਾ ਜੋੜ ਕੇ ਵੀ ਖੇਤੀ ਕਰਦੇ ਰਹੇ ਨੇ। ਤੇ ਜਦੋਂ ਧਾਰੀਵਾਲ ਵਿਧਾਨ ਸਭਾ ਹਲਕੇ ਤੋਂ ਉਹ ਸੁੱਚਾ ਸਿੰਘ ਛੋਟੇਪੁਰ, ਜਿਹੜੇ ਕਿ ਧਾਰੀਵਾਲ ਤੋਂ ਚੋਣ ਲੜਦੇ ਰਹੇ ਨੇ, ਮੰਤਰੀ ਰਹੇ ਨੇ, ਉਹਨਾਂ ਦੇ ਮੁਕਾਬਲੇ ਉਹ ਚੋਣ ਲੜ ਕੇ ਉਹ ਉੱਭਰਦੇ ਨੇ ਤੇ ਉੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਹ, ਮਾਝੇ ਦੇ ਵਿੱਚੋਂ ਜਦੋਂ ਉਹਨਾਂ ਨੂੰ ਅਹ, ਟੌਹੜਾ ਸਾਹਿਬ ਦਾ ਇੱਕ ਧੜਾ ਸੀ ਉੱਥੇ ਸਰਦਾਰ ਨਿਰਮਲ ਸਿੰਘ ਕਾਹਲੋਂ, ਉਹਦੇ ਮੁਕਾਬਲੇ ਕੋਈ ਤਕੜਾ ਬੰਦਾ ਉਭਾਰਨ ਦੀ ਜਦੋਂ ਗੱਲ ਆਉਂਦੀ ਆ ਤਾਂ ਦੋ ਬੰਦਿਆਂ ਤੇ ਨਿਗਾਹ ਜਾਂਦੀ ਹੈ, ਇੱਕ ਸੇਵਾ ਸਿੰਘ ਸੇਖਵਾਂ ਜਿਹੜੇ ਕਿ ਮੁਲਾਜ਼ਮ ਆਗੂ ਸਨ ਤੇ ਦੂਜੇ ਸਨ ਸੁੱਚਾ ਸਿੰਘ ਲੰਗਾਹ, ਇੱਕ ਆਮ ਸਧਾਰਨ ਪਿੰਡ ਦੇ ਸਧਾਰਨ ਵਰਕਰ। ਬਹੁਤੀ ਵਾਰ ਤਾਂ ਇਹ ਵੀ ਆਖਿਆ ਜਾਂਦਾ ਹੈ ਕਿ ਇਹ ਰਿਕਾਰਡ ਪੱਖੋਂ ਅਹ, ਜਿਹੜਾ ਧਾਰੀਵਾਲ ਥਾਣੇ ਦੇ ਵਿੱਚ ਸੁੱਚਾ ਸਿੰਘ ਲਵਾ- ਲੰਗਾਹ ਨੂੰ ਕੁਝ ਹੋਰ ਤਰ੍ਹਾਂ ਨਾਲ ਵੇਖਿਆ ਜਾਂਦਾ ਹੈ, ਪਰੰਤੂ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਸੁੱਚਾ ਸਿੰਘ ਲੰਗਾਹ ਤੇ ਡੋਰੇ ਪਾਏ, ਉਹਨਾਂ ਨੂੰ ਸਟੈਂਡ ਕੀਤਾ, ਉਹਨਾਂ ਨੂੰ ਚੋਣ ਲੜਾਈ ਉੱਥੋਂ ਅਹ, ਮੇਰੇ ਖਿਆਲ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੇ ਵਿੱਚ, ਨਹੀਂ, ਦੋ ਹਜ਼ਾਰ ਸੱਤ ਤੋਂ ਬਾਰਾਂ ਦੇ ਵਿੱਚ ਪਹਿਲਾਂ ਚੋਣ ਲੜੀ ਉਹਨਾਂ ਨੇ ਸਤਾਨਵੇਂ ਦੇ ਵਿੱਚ, ਸਤਾਨਵੇਂ ਤੋਂ ਦੋ ਹਜ਼ਾਰ ਦੋ ਦੇ ਵਿੱਚ ਤੱਕ ਉਹ ਉੱਥੋਂ ਐਮਐਲਏ ਬਣਦੇ ਨੇ। ਪਹਿਲੀ ਵਾਰ ਐਮਐਲਏ ਬਣੇ ਸੁੱਚਾ ਸਿੰਘ ਲੰਧਾ ਲੰਗਾਹ ਨੂੰ ਪਹਿਲੀ ਵਾਰੀ ਇਹ ਕੈਬਨਿਟ ਮੰਤਰੀ ਬਣਾ ਦਿੱਤਾ ਜਾਂਦਾ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ। ਉਹਦਾ ਕਾਰਨ ਸੀ ਕਿ ਉੱਥੇ ਨਿਰਮਲ ਸਿੰਘ ਕਾਹਲੋਂ ਵੀ ਮੰਤਰੀ ਬਣਦੇ ਨੇ, ਜੋ ਕਿ ਟੌਹੜਾ ਸਾਹਿਬ ਦੇ ਧੜੇ ਨਾਲ ਸੰਬੰਧਿਤ ਸਨ। ਸੁੱਚਾ ਸਿੰਘ ਲੰਗਾਹ ਦਾ ਉਭਾਰ ਹੋਇਆ, ਪਰੰਤੂ ਗੱਲ ਅੱਜ ਦੀ ਹੈ। ਅੱਜ ਕੱਲ੍ਹ ਬੜੀ ਚਰਚਾ ਸੁੱਚਾ ਸਿੰਘ ਲੰਗਾਹ ਬਾਰੇ, ਉਹਨਾਂ ਦੀਆਂ ਬੜੀਆਂ ਵੀਡੀਓ, ਅਹ, ਧਮਕੀਆਂ ਇੱਕ ਤਰ੍ਹਾਂ ਆਪਣੀ ਪਾਰਟੀ ਨੂੰ ਦਿੱਤੀਆਂ ਜਾ ਰਹੀਆਂ ਨੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਰਹਿ ਨਹੀਂ ਸਕਦਾ।
ਤੇ ਸ਼੍ਰੋਮਣੀ ਅਕਾਲੀ ਦਲ ਮੈਨੂੰ ਪੁੱਛ ਨਹੀਂ ਰਿਹਾ। ਪਹਿਲਾਂ ਉਹਨਾਂ ਨੇ ਥੋੜ੍ਹੇ ਸਮਰਥਕਾਂ ਦੀ ਮੀਟਿੰਗ ਬੁਲਾਈ ਥੋੜ੍ਹੇ ਦਿਨ ਪਹਿਲਾਂ, ਤੇ ਉਸੇ ਦਿਨ ਤੋਂ ਬਾਅਦ ਉਹਨਾਂ ਨੇ ਫਿਰ ਅਕਾਲੀ ਆਗੂਆਂ ਨੂੰ ਬਹੁਤ ਸਾਰੇ ਸਵਾਲ ਕੀਤੇ, ਪੁੱਛਿਆ ਕਿ ਮੈਂ ਪੰਥ 'ਚ ਮਰਨਾ ਚਾਹੁੰਦਾ, ਮੈਂ ਪੰਥ ਵਿੱਚ ਰਹਿਣਾ ਚਾਹੁੰਦਾ। ਤੇ ਫਿਰ ਉਹਨਾਂ ਇੱਕ ਐਲਾਨ ਕੀਤਾ ਕਿ ਬਾਈ ਤਰੀਕ ਨੂੰ ਮੈਂ ਆਪਣੇ ਜ਼ਿਲ੍ਹੇ ਦੇ, ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ, ਕਿਉਂਕਿ ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਹਿੱਸਾ ਜਿਹੜਾ ਸਰਦਾਰ ਸੁੱਚਾ ਸਿੰਘ ਲੰਗਾਹ ਦੇ ਪਿੰਡ ਨਾਲ ਸੰਬੰਧਿਤ ਹੈ, ਲੰਗਾਹ ਨਾਲ ਸੰਬੰਧਿਤ ਹੈ, ਧਾਰੀਵਾਲ ਹਲਕੇ ਤੋਂ ਉਹ ਚੋਣ ਲੜਦੇ ਨੇ। ਹਲਕਾਬੰਦੀ ਤੋਂ ਬਾਅਦ ਉਹ ਡੇਰਾ ਬਾਬਾ ਨਾਨਕ ਤੋਂ ਚੋਣ ਲੜਦੇ ਨੇ, ਡੇਰਾ ਬਾਬਾ ਨਾਨਕ ਚਲੇ ਜਾਂਦੇ ਨੇ। ਉਹਨਾਂ ਦੀ ਰਾਜਨੀਤੀ ਡੇਰਾ ਬਾਬਾ ਨਾਨਕ ਤੇ ਕੇਂਦਰਿਤ ਹੋ ਜਾਂਦੀ ਹੈ, ਜਿੱਥੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੱਤ ਕੇ ਆਉਂਦੇ ਨੇ। ਬੜਾ ਕੁਝ ਹੈ ਦੋਸਤੋ, ਗੱਲ ਸੁੱਚਾ ਸਿੰਘ ਲੰਗਾਹ ਦੀ ਹੋ ਰਹੀ ਹੈ। ਹੁਣ ਗੱਲ ਢਿੱਲੋਂ ਸਾਹਿਬ ਤੁਸੀਂ ਕਰੀਏ, ਸੁੱਚਾ ਸਿੰਘ ਲੰਗਾਹ ਨੇ ਸਮਰਥਕਾਂ ਦੀ ਮੀਟਿੰਗ ਬੁਲਾਈ ਹੈ। ਸੁੱਚਾ ਸਿੰਘ ਲੰਗਾਹ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਕਿ ਜਦੋਂ ਰਾਜਨੀਤੀ ਵਿੱਚ ਉਹਨਾਂ ਦੀ ਤੂਤੀ ਬੋਲਦੀ ਸੀ, ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਲਗਾਤਾਰ ਬਣਦੇ ਆ ਰਹੇ ਨੇ ਇੱਕੇ ਹਲਕੇ ਤੋਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੁੰਦਿਆਂ ਉਹਨਾਂ ਦੇ ਉੱਤੇ ਇੱਕ ਉਹਨਾਂ ਦੀ ਅਸ਼ਲੀਲ ਵੀਡੀਓ ਜਾਰੀ ਹੁੰਦੀ ਆ। ਉਹਦੇ ਉਸ ਵੀਡੀਓ ਬਾਰੇ ਸੁੱਚਾ ਸਿੰਘ ਛੋਟੇ ਸੁੱਚਾ ਸਿੰਘ ਲੰਗਾਹ ਨੇ ਦੋਸ਼ੀ ਮੰਨ ਕੇ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ। ਇਹਦੇ ਵਿੱਚ ਜਦੋਂ ਸੁੱਚਾ ਸਿੰਘ ਲੰਗਾਹ ਦੀ ਵੀਡੀਓ ਜਾਰੀ ਹੁੰਦੀ ਆ ਤਾਂ ਬਹੁਤ ਸੰਖੇਪ ਸ਼ਬਦਾਂ ਵਿੱਚ ਮੈਂ ਜਾਣਕਾਰੀ ਦੇਣਾ ਚਾਹਾਂਗਾ ਕਿ ਇੱਥੋਂ ਰਾਜਨੀਤੀ ਹੈ ਜਿਹੜੀ ਉਹ ਗੁਰਦਾਸਪੁਰ ਜ਼ਿਲ੍ਹੇ ਦੀ ਉਹ ਵਿਗੜਨਾ ਸ਼ੁਰੂ ਹੁੰਦੀ ਹੈ, ਜਿੱਥੇ ਸੁੱਚਾ ਸਿੰਘ ਲੰਗਾਹ ਵੱਲੋਂ ਸਿੱਧਮ ਸਿੱਧੇ ਦੋਸ਼ ਲਾਏ ਜਾਂਦੇ ਨੇ ਕਿ ਸਾਰੀ ਕਾਂਗਰਸ ਦੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਸਾਜ਼ਿਸ਼ ਹੈ। ਉੱਥੇ ਲੋਕਲ ਜਿਹੜੇ ਆਗੂ ਨੇ ਉਹਨਾਂ ਦੇ, ਉਹ ਨਾਮ ਵੀ ਲੈਂਦੇ ਨੇ, ਗੁਰਚਰਨ ਸਿੰਘ ਬੱਬੇਹਾਲੀ, ravikaransinghkahlon ਜਾਂ ਇੱਕ ਦੋ ਹੋਰ, ਕਿ ਇਹ ਸਾਰੇ ਇਸ ਸਾਜ਼ਿਸ਼ ਦੇ ਪਿੱਛੇ, ਮੈਨੂੰ ਬਦਨਾਮ ਕਰਨ ਦੇ ਪਿੱਛੇ ਇਹਨਾਂ ਸਾਰਿਆਂ ਦਾ ਵੀ ਹੱਥ ਹੈ। ਉਹ ਕਾਰਨ ਵੀ ਦੱਸਦੇ ਨੇ, ਉਹ ਕਹਿੰਦੇ ਨੇ ਕਿ ਜਿਹੜੀ ਅਸ਼ਲੀਲ ਵੀਡੀਓ ਦੇ ਮਾਮਲੇ ਵਿੱਚ ਮੈਨੂੰ ਅਕਾਲ ਤਖਤ ਸਾਹਿਬ ਤੋਂ ਛੇਕ ਦਿੱਤਾ ਗਿਆ ਸੀ ਪੰਥ ਦੇ ਵਿੱਚੋਂ, ਮੈਂ ਲਗਾਤਾਰ ਦੋ ਸੌ ਸੱਤਰ ਦਿਨ, ਸੁੱਚਾ ਸਿੰਘ ਲੰਗਾਹ ਦਾ ਕਹਿਣਾ ਕਿ ਦੋ ਸੌ ਸੱਤਰ ਦਿਨ ਮੈਂ ਆਪਣੇ ਘਰ ਤੋਂ ਨੰਗੇ ਪੈਰੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰੋਜ਼ਾਨਾ ਬਿਨਾਂ ਨਾਗਾ ਜਾਂਦਾ ਰਿਹਾ, ਰੋਜ਼ਾਨਾ ਮੱਥਾ ਟੇਕ ਕੇ ਰੋਜ਼ ਮੈਂ ਉੱਥੇ ਲੇਲੜੀਆਂ ਕੱਢਦਾ ਰਿਹਾ ਤੇ ਹਰ ਰੋਜ਼ ਮੈਂ ਦਰਬਾਰ ਸਾਹਿਬ ਦੇ ਬਾਹਰ ਪਰਿਕਰਮਾ ਦੇ ਇੱਕ ਪਾਸੇ ਬੈਠ ਕੇ ਕੀਰਤਨ ਸੁਣਦਾ ਸੀ ਤੇ ਗੁਰੂ ਰਾਮਦਾਸ ਮਹਾਰਾਜ ਨੂੰ ਅਰਜ਼ੋਈਆਂ ਕਰਦਾ ਸੀ ਕਿ ਮੈਨੂੰ ਪੰਥ ਵਿੱਚ ਸ਼ਾਮਲ ਕਰ ਲਿਆ ਜਾਵੇ। ਤੇ ਅੱਜ ਜਾਂ ਕੱਲ੍ਹ ਭਾਵੇਂ ਇਸ ਅਸ਼ਲੀਲ ਵੀਡੀਓ ਨੂੰ ਕੁਝ ਵੀ ਕਿਹਾ ਜਾਵੇ, ਪਰ ਸੁੱਚਾ ਸਿੰਘ ਲੰਗਾਹ ਨੂੰ ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੁੱਛਿਆ ਕਿ ਸੁੱਚਾ ਸਿੰਘ ਲੰਗਾਹ, ਤੂੰ ਇੱਕ ਕਰਮ ਕੀਤਾ ਹੈ? ਤਾਂ ਉਹਨਾਂ ਕਿਹਾ, ਹਾਂ, ਮੈਂ ਕੀਤਾ ਹੈ। ਕੀ ਤੂੰ ਇਸ ਗੱਲ ਲਈ ਦੋਸ਼ੀ ਹੈ? ਹਾਂਜੀ, ਮੈਂ ਦੋਸ਼ੀ ਹਾਂ। ਸੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡੀ ਅਦਾਲਤ ਜਿਹਦੇ ਵਿੱਚ ਸੁੱਚਾ ਸਿੰਘ ਲੰਗਾਹ ਨੇ ਖੜ੍ਹ ਕੇ ਕਬੂਲ ਕੀਤਾ ਕੋਈ ਨਹੀਂ ਹੋ ਸਕਦੀ। ਸੁੱਚਾ ਸਿੰਘ ਲੰਗਾਹ ਦਾ ਕਹਿਣਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਮੈਨੂੰ ਪੰਥ ਵਿੱਚ ਸ਼ਾਮਲ ਕਰਨ ਦੇ ਵਿੱਚ ਮੇਰੇ ਲੋਕਲ ਅਕਾਲੀ ਆਗੂਆਂ ਨੂੰ ਜਥੇਦਾਰ ਅਕਾਲ ਤਖਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬਾਰ-ਬਾਰ ਅੜਿੱਕਾ ਲਾਇਆ, ਬਾਰ-ਬਾਰ ਉਹਨਾਂ ਨੂੰ ਡਿਸਟਰਬ ਕੀਤਾ ਕਿ ਇਹਨਾਂ ਨੂੰ ਪੰਥ ਵਿੱਚ ਸ਼ਾਮਲ ਨਾ ਕੀਤਾ ਜਾਵੇ। ਤੇ ਇਸੇ ਕਰਕੇ ਦੋ ਸੌ ਸੱਤਰ ਦਿਨ ਦਾ ਸਮਾਂ ਜਿਹੜਾ ਉਹ ਥੋੜ੍ਹਾ ਨਹੀਂ ਹੁੰਦਾ। ਦੋ ਸੌ ਸੱਤਰ ਦਿਨ ਮੈਂ ਲਗਾਤਾਰ ਨੰਗੇ ਪੈਰੀ ਜਾਂਦਾ ਰਿਹਾ, ਘਰ ਤੋਂ ਪ੍ਰਸ਼ਾਦਾ ਬਣਾ ਕੇ ਲੈ ਕੇ ਜਾਂਦਾ ਸੀ, ਦੇਗ ਬਣਾ ਕੇ ਲੈ ਕੇ ਜਾਂਦਾ ਸੀ, ਬੜਾ ਕੁਝ ਉਹਨਾਂ ਵੱਲੋਂ ਆਖਿਆ ਗਿਆ। ਇਹ ਆਪਣੇ ਮੂੰਹ ਤੋਂ ਦੱਸਣ ਦੀਆਂ ਗੱਲਾਂ ਨੇ। ਤੇ ਸੁੱਚਾ ਸਿੰਘ ਲੰਗਾਹ ਘਰ ਬੈਠਦੇ ਨੇ। ਘਰ ਬੈਠਣ ਤੋਂ ਬਾਅਦ ਰਾਜਨੀਤੀ ਦੇ ਵਿੱਚ ਨਵੇਂ ਗਭਰੇਟ, ਨਵੇਂ ਗੱਭਰੂ, ਨਵੇਂ ਮੁੰਡੇ ਉੱਭਰਦੇ ਨੇ। ਇੱਕ ਮੁੰਡਾ ravikaran ਸਿੰਘ ਕਾਹਲੋਂ, ਜਿਹੜਾ ਕਿ ਸਾਬਕਾ ਸਪੀਕਰ ਨਿਰਮਲ ਸਿੰਘ ਕਾਹਲੋਂ ਦਾ ਸੁਪੁੱਤਰ ਹੈ, ਉਹ ਫਤਿਹਗੜ੍ਹ ਚੂੜੀਆਂ ਨਾਲ ਸੰਬੰਧਿਤ ਹਲਕਾ ਉਹਨਾਂ ਦਾ ਫਤਿਹਗੜ੍ਹ ਚੂੜੀਆਂ, ਜਿੱਥੋਂ ਨਿਰਮਲ ਸਿੰਘ ਕਾਹਲੋਂ ਚੋਣ ਲੜਦੇ ਨੇ, ਉਸ ਹਲਕੇ ਤੋਂ ravikaran ਸਿੰਘ ਕਾਹਲੋਂ ਚੋਣ ਲੜਨੀ ਚਾਹੁੰਦੇ ਨੇ, ਪਰੰਤੂ ਉਹਨਾਂ ਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ ਜਾਂਦਾ ਹੈ। ਡੇਰਾ ਬਾਬਾ ਨਾਨਕ ਸੁੱਚਾ ਸਿੰਘ ਲੰਗਾਹ ਨਾਲ ਸੰਬੰਧਿਤ ਇਲਾਕਾ ਤੇ ਸੁੱਚਾ ਸਿੰਘ ਲੰਗਾਹ ਨਾਲ ਉਹਨਾਂ ਦਾ ਟਕਰਾਅ ਹੋ ਜਾਂਦਾ ਹੈ। ਤੇ ਸੁੱਚਾ ਸਿੰਘ ਲੰਗਾਹ ਵੱਲੋਂ ਹੁਣ ਜਿਸ ਤਰੀਕੇ ਨਾਲ ਪ੍ਰੈਸ ਕਾਨਫਰੰਸਸ ਕਰਕੇ ਜਾਂ ਮੀਟਿੰਗਾਂ ਕਰਕੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਵੱਲੋਂ ਇੰਟਰਵਿਊਜ਼ ਦੇ ਵਿੱਚ ਵਰਤੀ ਜਾ ਰਹੀ ਹੈ ਕਿ ਮੈਂ ਜ਼ਿੰਦਗੀ 'ਚ ਅਕਾਲੀ ਦਲ ਨਹੀਂ ਛੱਡ ਸਕਦਾ, ਪਰ ਅਕਾਲੀ ਦਲ ਨੂੰ ਝੁਕਣ ਲਈ ਮਜਬੂਰ ਜ਼ਰੂਰ ਕਰਾਂਗਾ। ਬੜੇ ਗੰਦੇ ਸ਼ਬਦਾਂ ਵਿੱਚ ਉਹਨਾਂ ਨੂੰ ਉਹਨਾਂ ਵੱਲੋਂ ਇਹ ਵੀ ਆਖਿਆ ਜਾਂਦਾ ਹੈ ਕਿ ਮੈਂ ਆਪਣੇ ਪਿਓ ਦਾ ਬੀਏ ਨਹੀਂ ਜੇ ਮੈਂ ਕਦੇ ਕਾਂਗਰਸ ਦੀ ਮਦਦ ਕਰੀ ਹੋਵੇ ਜਾਂ ਸੁਖਜਿੰਦਰ ਸਿੰਘ ਰੰਧਾਵਾ ਦੀ ਮਦਦ ਡੇਰਾ ਬਾਬਾ ਨਾਨਕ ਤੋਂ ਕਰੀ ਹੋਵੇ। ਤੋ ਸੁੱਚਾ ਸਿੰਘ ਲੰਗਾਹ ਨੂੰ ਪੰਥ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕਰਨ ਸੰਬੰਧੀ ravikaran ਸਿੰਘ ਕਾਹਲੋਂ ਲਗਾਤਾਰ ਵਿਰੋਧ ਕਰਦੇ ਰਹੇ ਨੇ। ਇਹ ਗੱਲ ravikaran ਸਿੰਘ ਕਾਹਲੋਂ ਖੁਦ ਆਪਣੀ ਇੰਟਰਵਿਊ ਦੇ ਵਿੱਚ ਮੰਨ ਰਹੇ ਨੇ। ravikaran ਸਿੰਘ ਕਾਹਲੋਂ ਦਾ ਕੱਲ੍ਹ ਬਿਆਨ ਸੀ ਕਿ ਮੈਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚੰਡੀਗੜ੍ਹ ਵਿਖੇ ਬੁਲਾਇਆ ਤੇ ਉਹਨਾਂ ਕਿਹਾ ਕਿ ਸੁੱਚਾ ਸਿੰਘ ਲੰਗਾਹ ਮੇਰੇ ਪਿਤਾ ਜੀ ਦੇ ਦੋਸਤ ਨੇ, ਪਿਤਾ ਜੀ ਵੇਲੇ ਦੇ ਚੱਲੇ ਹੋਏ ਨੇ, ਆਪਾਂ ਉਹਨਾਂ ਨੂੰ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕਰਨਾ ਹੈ। ਕਹਿੰਦਾ ਮੈਂ ਇਲਾਕੇ ਦੇ ਲੋਕਾਂ ਨੂੰ ਲੈ ਕੇ ਗਿਆ ਕਿ ਇਹਨਾਂ ਦੀ ਗੱਲ ਸੁਣੋ। ਇਲਾਕੇ ਦੇ ਲੋਕਾਂ ਨੇ ਵੀ ਕਿਹਾ, ਪਰੰਤੂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਣੀ ਨਹੀਂ। ਤੇ ਹੁਣ ਸੁੱਚਾ ਸਿੰਘ ਲੰਗਾਹ ਇੱਕ ਕਦਮ ਹੋਰ ਅੱਗੇ ਵੱਧ ਜਾਂਦੇ ਨੇ, ਇੱਕ ਕਦਮ ਹੋਰ ਅੱਗੇ ਵੱਧ ਕੇ ਉਹ ਇਹ ਐਲਾਨ ਕਰ ਦਿੰਦੇ ਨੇ ਕਿ ਬਾਈ ਤਰੀਕ ਨੂੰ ਮੈਂ ਆਪਣੇ ਹਲਕੇ ਦੇ ਲੋਕਾਂ ਦਾ ਵੱਡਾ ਇਕੱਠ ਆ ਜਿਹੜਾ ਉਹ ਕਰਾਂਗਾ ਤੇ ਵੱਡਾ ਇਕੱਠ ਕਰਕੇ ਮੈਂ ਅਕਾਲੀ ਦਲ ਨਹੀਂ ਛੱਡਾਂਗਾ, ਕੋਈ ਅਹਿਮ ਫੈਸਲਾ ਲਵਾਂਗਾ। ਹੋ ਸਕਦਾ ਹੈ ਕਿ ਬਾਈ ਤਰੀਕ ਨੂੰ ਜਿਹੜਾ ਇਕੱਠ ਆ ਉਹ ਸੁੱਚਾ ਸਿੰਘ ਲੰਗਾਹ ਦਾ ਰਾਜਨੀਤਿਕ ਇਕੱਠ ਹੋਵੇ ਤੇ ਸੁੱਚਾ ਸਿੰਘ ਲੰਗਾਹ ਰਾਜਨੀਤਿਕ ਤੌਰ ਤੇ ਭਾਵੇਂ ਹਰ ਮਨੁੱਖ ਦੇ ਰਸਤੇ ਨੇ ਜਿਹੜੇ ਉਹ ਉਸ ਲਈ ਖੁੱਲ੍ਹੇ ਹੁੰਦੇ ਨੇ, ਪਰੰਤੂ ਸੁੱਚਾ ਸਿੰਘ ਲੰਗਾਹ ਕਿਸ ਪਾਸੇ ਜਾਂਦੇ ਨੇ? ਆਪ ਕਹਿੰਦੇ ਨੇ ਕਿ ਮੈਨੂੰ ਆਮ ਆਦਮੀ ਪਾਰਟੀ ਨੇ ਵੀ ਸੰਪਰਕ ਕੀਤਾ, ਮੈਨੂੰ ਭਾਜਪਾ ਨੇ ਵੀ ਸੰਪਰਕ ਕੀਤਾ। ਸੋ ਭਾਰਤੀ ਜਨਤਾ ਪਾਰਟੀ, ਜਿੱਥੋਂ ਤੱਕ ਸੁੱਚਾ ਸਿੰਘ ਲੰਗਾਹ ਦਾ ਸਵਾਲ ਹੈ, ਉਹ ਲੰਗਾਹ ਦਾ ਕੱਟੜ ਵਿਰੋਧੀ ravikaransinghkahlon, ਜਿਨ੍ਹਾਂ ਉੱਤੇ ਦੋਸ਼ ਲੱਗਦੇ ਸੀ ਕਿ ਉਹ ਭਾਰਤੀ ਜਨਤਾ ਪਾਰਟੀ ਨਾਲ ਮੀਟਿੰਗਾਂ ਕਰਦੇ ਨੇ, ਉਹ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕੱਲ੍ਹ ਕਰ ਚੁੱਕੇ ਨੇ। ਹੁਣ ravikaransinghkahlon ਜਦੋਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਸੁਭਾਵਿਕ ਹੈ ਕਿ ਸੁੱਚਾ ਸਿੰਘ ਲੰਗਾਹ ਦਾ ਭਾਰਤੀ ਜਨਤਾ ਪਾਰਟੀ ਵਿੱਚ ਜਾਣਾ ਜਿਹੜਾ ਸੀ ਉਹ ਰਸਤਾ ਬੰਦ ਹੋ ਗਿਆ। ਆਮ ਆਦਮੀ ਪਾਰਟੀ ਵਿੱਚ ਉਹ ਜਾ ਨਹੀਂ ਸਕਦੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਮੇਲ ਨਹੀਂ ਖਾਂਦੀ। ਹੁਣ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਇੱਕੋ ਇੱਕ ਰਸਤਾ ਬਾਕੀ ਹੈ, ਪਰੰਤੂ ਇਹ ਬਾਈ ਤਰੀਕ ਨੂੰ ਕਲੀਅਰ ਹੋਣਾ ਹੈ। ਬਾਈ ਤਰੀਕ ਨੂੰ ਸੁੱਚਾ ਸਿੰਘ ਲੰਗਾਹ ਨੇ ਇੱਕ ਵੱਡੀ ਆਪਣੇ ਸਮਰਥਕਾਂ ਦੀ ਮੀਟਿੰਗ ਸੱਦੀ ਹੈ। ਜਿਹੜੇ ਵਿਅਕਤੀ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਚੁਣੇ ਜਾਂਦੇ ਨੇ, ਮੰਤਰੀ ਬਣਦੇ ਨੇ, ਸਤਾਨਵੇਂ ਤੋਂ ਦੋ ਹਜ਼ਾਰ ਦੋ ਇਸ ਤੋਂ ਪਹਿਲਾਂ ਬਣਦੇ ਨੇ, ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚਲੇ ਆਉਂਦੇ ਨੇ ਤੇ ਅੱਜ ਵੀ ਬੜਕ ਮਾਰਦੇ ਨੇ, ਬੜਕ ਮਾਰ ਕੇ ਇਲਾਕਾ ਇਕੱਠਾ ਕਰਦੇ ਨੇ, ਇਲਾਕੇ ਦੇ ਵਿੱਚ ਉਹਨਾਂ ਦਾ ਵਜੂਦ ਹੈ ਤੇ ਵੱਡੇ ਵੱਡੇ ਕਥਿਤ ਦੋਸ਼ ਵੀ ਉਹਨਾਂ ਤੇ ਲੱਗਦੇ ਰਹੇ ਨੇ। ਇੱਕ ਵਾਰ ਐਸਾ ਵੀ ਦੋਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਹੁੰਦੇ ਸੀ, ਮੁੱਖ ਮੰਤਰੀ ਸੀ, ਤੇ ਉਹਨਾਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਨਾਲ ਕਿਸੇ ਗੱਲੋਂ ਕੋਈ ਮਨਮੁਟਾਵ ਹੋਇਆ ਤੇ ਉਹ ਨਿਬੇੜਨ ਵਾਲੇ ਸੁੱਚਾ ਸਿੰਘ ਲੰਗਾਹ ਆਪਣੇ ਤਰੀਕੇ ਨਾਲ ਉਹਨਾਂ ਨੇ ਮਤਲਬ ਇੱਥੋਂ ਤੱਕ ਵੀ ਬਾਦਲ ਪਰਿਵਾਰ ਦੇ ਦੀ ਵਫਾਦਾਰੀ ਦੀ ਗੱਲ ਤੇ ਉਹਨਾਂ ਨੂੰ ਅਧਿਕਾਰ, ਉਹਨਾਂ ਨੂੰ ਪਾਵਰਾਂ, ਉਹਨਾਂ ਨੂੰ ਦੋ ਦੋ ਤਿੰਨ ਚੀਜ਼ਾਂ ਸਿਆਸਤ ਦੇ ਵਿੱਚ ਅਹਿਮ ਮੰਨੀਆਂ ਜਾਂਦੀਆਂ ਨੇ, ਹਰ ਮਨੁੱਖ ਦਾ ਕਰੈਕਟਰ ਤੇ ਹਰ ਮਨੁੱਖ ਦੀ ਕਰਪਸ਼ਨ ਤੇ ਹਰ ਮਨੁੱਖ ਦਾ ਬਚਪਨ ਤੋਂ ਕੀਤਾ ਗਿਆ ਕੀਤਾ ਗਿਆ ਸੰਘਰਸ਼। ਤੇ ਰਾਜਨੀਤਿਕ ਤੌਰ ਤੇ ਇਹ ਗੱਲਾਂ ਪਿੱਛੇ ਰਹਿ ਗਈਆਂ ਨੇ ਬਹੁਤ, ਪਰੰਤੂ ਹੁਣ ਸੁੱਚਾ ਸਿੰਘ ਲੰਗਾਹ ਦਾ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਜਾਣਾ ਜਿਹੜਾ ਉਹ ਤੈਅ ਆ। ਬਾਈ ਤਰੀਕ ਨੂੰ ਉਹਨਾਂ ਨੇ ਮੀਟਿੰਗ ਵੱਡੀ ਜਿਹੜੀ ਹੈ ਸਮਰਥਕਾਂ ਦੀ ਬੁਲਾਈ ਗਈ ਹੈ। ਇੱਕ ਮਨੁੱਖ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੱਕ ਨੂੰ ਵੀ ਵੰਗਾਰ ਸਕਦਾ ਹੈ, ਇੱਕ ਮਨੁੱਖ ਜੇ ਹਲਕੇ ਦੇ ਲੋਕਲ ਲੀਡਰਾਂ ਨੂੰ ਇਕੱਲੇ ਇਕੱਲੇ ਹਲਕੇ ਦੇ ਨੌ ਨਾਂ ਲੈ ਕੇ ਵੰਗਾਰ ਸਕਦਾ, ਤੇ ਜ਼ਰੂਰ ਉਹ ਮਨੁੱਖ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਇਸੇ ਤਰ੍ਹਾਂ ਦਾ ਹੋ ਸਕਦਾ ਹੈ। ਸੁੱਚਾ ਸਿੰਘ ਲੰਗਾਹ ਛੋਟੀ ਬਚਪਨ ਦੀ ਛੋਟੀ ਬਹੁਤ ਗੇਮ ਦੇ ਵਿੱਚੋਂ ਨਿਕਲੇ, ਰਾਜਨੀਤੀ ਦੇ ਵਿੱਚੋਂ ਬਹੁਤ ਅੱਗੇ ਤੱਕ ਪਹੁੰਚੇ ਤੇ ਓਡੇ ਓਡੇ ਹੀ ਦੋਸ਼ਾਂ ਦਾ ਸਾਹਮਣਾ ਵੀ ਸਰਦਾਰ ਸੁੱਚਾ ਸਿੰਘ ਲੰਗਾਹ ਨੂੰ ਕਰਨਾ ਪਿਆ। ਪਰ ਹੁਣ ਰਾਜਨੀਤੀ ਦੇ ਵਿੱਚ ਇਹ ਚੀਜ਼ਾਂ ਨੇ ਜਿਹੜੀਆਂ ਸਾਰੀਆਂ ਬਹੁਤ ਸਾਰੇ ਆਗੂ ਨੇ ਜਿਹੜੇ ਜਿਹਨਾਂ ਦੇ ਉੱਤੇ ਐਸੇ ਦੋਸ਼ ਲੱਗਦੇ ਨੇ ਤੇ ਉਹ ਰਾਜਨੀਤੀ 'ਚ ਕੰਮ ਕਰ ਰਹੇ ਨੇ, ਇਹ ਸਾਰੀਆਂ ਰਾਜਨੀਤੀ ਵਿੱਚ ਪਿੱਛੇ ਰਹਿ ਗਈਆਂ ਤੇ ਰਾਜਨੀਤਿਕ ਲੋਕ ਤੌਰ ਤੇ ਲੋਕ ਨੇ ਜਿਹੜੇ ਇਹ ਅਜਿਹੇ ਆਗੂਆਂ ਨੂੰ ਐਕਸੈਪਟ ਕਰ ਰਹੇ ਨੇ। ਤੇ ਸੁੱਚਾ ਸਿੰਘ ਲੰਗਾਹ ਦਾ ਪੰਥਕ ਰਾਜਨੀਤੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ ਵਾਲਾ ਜਿਹੜਾ ਸਮਾਂ ਹੈ, ਇਹ ਬਾਈ ਤਰੀਕ ਤੈਅ ਕਰੇਗੀ ਕਿ ਸੁੱਚਾ ਸਿੰਘ ਲੰਗਾਹ ਕਿਸ ਪਾਸੇ ਤੁਰਦੇ ਨੇ। ਉਹਨਾਂ ਨੇ ਆਪਣੇ ਸਮਰਥਕਾਂ ਦੀ ਮੀਟਿੰਗ ਹੈ ਜਿਹੜੀ ਬੁਲਾਈ ਹੈ ਤੇ ਇਸ ਵੇਲੇ ਦੁਨੀਆ ਦੇ ਨਕਸ਼ੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਸੁੱਚਾ ਸਿੰਘ ਲੰਗਾਹ ਦੀਆਂ ਬੜ੍ਹਕਾਂ ਨੇ ਜਿਹੜੀਆਂ ਉਹ ਸਭ ਤੋਂ ਵੱਧ ਚੱਲ ਰਹੀਆਂ ਨੇ ਤੇ ਸੁੱਚਾ ਸਿੰਘ ਲੰਗਾਹ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਨਜ਼ਰਾਂ ਵਿੱਚ ਵੀ ਤੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਵਿੱਚ ਵੀ ਇੱਕ ਤਰ੍ਹਾਂ ਨਾਲ ਆਪਣੀ ਆਪਣੇ ਤਰੀਕੇ ਨਾਲ, ਆਪਣੇ ਟ੍ਰੈਡੀਸ਼ਨਲ ਜੋ ਉਹਨਾਂ ਦਾ ਤਰੀਕਾ ਹੈ ਉਹਦੇ ਮੁਤਾਬਕ ਸਾਹਮਣੇ ਆ ਰਹੇ ਨੇ ਤੇ ਗੁਰਦਾਸਪੁਰ ਦੀ ਰਾਜਨੀਤੀ ਵਿੱਚ ਇੱਕ ਵਾਰ ਫੇਰ ਡੰਕਾ ਜਿਹੜਾ ਸੁੱਚਾ ਸਿੰਘ ਲੰਗਾਹ ਦਾ ਵੱਜਣ ਜਾ ਰਿਹਾ ਹੈ। ਧੰਨਵਾਦ।
ਬਰਮਾਲੀਪੁਰ ਸਾਹਿਬ, ਜਿਵੇਂ ਕਿ ਤੁਸੀਂ ਗੱਲ ਕੀਤੀ ਆ ਬਾਈ ਤਰੀਕ ਦੀ ਸੁੱਚਾ ਸਿੰਘ ਲੰਗਾਹ ਦੀ ਮੀਟਿੰਗ ਦਾ, ਜਿਹੜੀ ਵਰਕਰਾਂ ਨਾਲ ਆਪਣੇ ਸਮਰਥਕਾਂ ਨਾਲ ਮੀਟਿੰਗ ਕਰ ਰਹੇ ਨੇ, ਉਸ ਤੋਂ ਬਾਅਦ ਕੀ ਫੈਸਲਾ ਹੋਏਗਾ, ਕੀ ਡਿਸੀਜਨ ਲੈਣਗੇ, ਕਿਸ ਦਾ ਸਮਰਥਨ ਕਰਨਗੇ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜਿੱਥੋਂ ਤੱਕ ਢਿੱਲੋਂ ਸਾਹਿਬ ਸੁੱਚਾ ਸਿੰਘ ਲੰਗਾਹ ਦੇ ਭਵਿੱਖ ਦਾ ਸਵਾਲ ਹੈ, ਰਾਜਨੀਤਿਕ ਤੌਰ ਤੇ ਇਹ ਕਿਸ ਪਾਸੇ ਤੁਰਦੇ ਨੇ, ਮੈਂ ਜ਼ਿਕਰ ਕੀਤਾ ਕਿ ਉਹ ਆਮ ਆਦਮੀ ਪਾਰਟੀ ਵਿੱਚ ਜਾਣ ਦਾ ਉਹਨਾਂ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਤੇ ਕਾਂਗਰਸ ਪਾਰਟੀ ਦੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਉਹਨਾਂ ਦੀ ਸਿੱਧਮ ਸਿੱਧੀ ਖੜਕੀ ਹੋਈ ਹੈ ਤੇ ਇਸ ਵੇਲੇ ਸੁੱਚਾ ਸਿੰਘ ਛੋਟੇਪੁਰ ਕਿਸੇ ਪਾਸੇ ਹੈ ਨਹੀਂ, ਬਹੁਤ ਸਰਗਰਮ ਨਹੀਂ ਰਹੇ ਰਾਜਨੀਤੀ ਵਿੱਚ, ਜਿਹੜੇ ਉਹਨਾਂ ਦੇ ਕੱਟੜ ਵਿਰੋਧੀ ਨੇ, ਜਿੱਥੋਂ ਉਹ ਉੱਭਰ ਕੇ ਆਉਂਦੇ ਨੇ, ਜਿਸ ਧਾਰੀਵਾਲ ਹਲਕੇ ਦੇ ਵਿੱਚੋਂ। ਬਹੁਤ ਸਾਰੇ ਐਸੇ ਸਮੇਂ ਸੀ ਸੁੱਚਾ ਸਿੰਘ ਲੰਗਾਹ ਤੇ ਸੁੱਚਾ ਸਿੰਘ ਛੋਟੇਪੁਰ ਦੋਨੋਂ ਆਪਸ ਵਿੱਚ, ਮੇਰੇ ਖਿਆਲ ਜੋੜੇ ਛਿੱਤਰਾ ਪਿੰਡ ਹੈ ਇੱਕ, ਉੱਥੇ ਜੋੜ ਮੇਲੇ ਤੇ ਦੋਨੋਂ ਆਪਸ ਵਿੱਚ ਲੜ ਵੀ ਪੈਂਦੇ ਨੇ, ਇੱਕ ਦੂਜੇ ਤੇ ਹਮਲਾ ਵੀ ਕਰ ਦਿੰਦੇ ਨੇ, ਬਹੁਤ ਕੁਝ ਹੁੰਦਾ ਉਸ ਦੇ ਵਿੱਚੋਂ ਨਿਕਲ ਕੇ ਆ ਕੇ ਹੁਣ ਬਾਈ ਤਰੀਕ ਦੀ ਮੀਟਿੰਗ ਹੈ ਜਿਹੜੀ ਸੁੱਚਾ ਸਿੰਘ ਲੰਗਾਹ ਨੇ ਬੁਲਾਈ ਹੈ। ਇੱਥੇ ਮੈਂ ਆਪਣੇ ਦੋਸਤਾਂ, ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇਣੀ ਚਾਹਾਂ ਕਿ ਮਹੀਨਾ ਕੁ ਪਹਿਲਾਂ ਸੁੱਚਾ ਸਿੰਘ ਲੰਗਾਹ ਦਾ ਪੁੱਤਰ ਆ ਜਿਹੜਾ ਛੋਟਾ, ਉਹ ਸ਼ਿਮਲਾ ਵਿਖੇ ਇੱਕ ਕੇਸ ਦੇ ਵਿੱਚ ਬੜਾ ਬੁਰੀ ਤਰ੍ਹਾਂ ਫਸਿਆ ਸੀ। ਇੱਕ ਛੋਟੀ ਜਿਹੀ ਲੜਕੀ ਤੇ ਕੁਝ ਲੜਕੇ ਸਮੈਕ ਪੀ ਰਹੇ ਸਨ ਤੇ ਉਹ ਸਾਰਾ ਕੁਝ ਵੀ ਪਿੱਛੇ ਹੋ ਰਹਿ ਚੁੱਕਾ ਹੈ ਤੇ ਹੁਣ ਸੁੱਚਾ ਸਿੰਘ ਲੰਗਾਹ ਇੱਕ ਨਵੇਂ ਰੂਪ ਦੇ ਵਿੱਚ ਅਕਾਲੀ ਦਲ ਦੇ ਵਿੱਚ ਆਉਣ ਲਈ ਤਿਆਰੀਆਂ ਨੇ ਜਿਹੜੀਆਂ ਉਹ ਕਰ ਚੁੱਕੇ ਨੇ। ਇੱਕ ਤਰ੍ਹਾਂ ਨਾਲ ਜਿੰਨੇ ਵੀ ਇੱਕ ਸੰਕੇਤ ਹੈ ਕਿ ਉਹਨਾਂ ਨੇ ਜਿੰਨੇ ਵੀ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਲੋਕਲ ਲੈਵਲ ਦੇ ਜਥੇਦਾਰ, ਪੰਚ, ਸਰਪੰਚ ਬੁਲਾਏ, ਪੰਜਾਹ ਤੋਂ ਸੌ ਦੇ ਕਰੀਬ, ਸੌ ਦੇ ਕਰੀਬ, ਉਹ ਉਹਨਾਂ ਦੇ ਵਿੱਚ ਸਾਰੇ ਅਕਾਲੀ ਦਲ ਚੋਂ ਸਨ, ਕੋਈ ਕਿਸੇ ਹੋਰ ਪਾਰਟੀ ਦਾ ਨਹੀਂ ਸੀ। ਉਸ ਤੋਂ ਬਾਅਦ ਹੁਣ ਬਾਈ ਤਰੀਕ ਦੀ ਮੀਟਿੰਗ ਬਾਰੇ ਕਿਹਾ ਜਾ ਰਿਹਾ, ਬਾਈ ਤਰੀਕ ਨੂੰ ਰੈਲੀ ਕਰਨ ਬਾਰੇ ਕਹਿ ਰਹੇ ਕਹਿ ਰਹੇ ਨੇ ਸੁੱਚਾ ਸਿੰਘ ਛੋਟੇਪੁਰ ਗੁਰਦਾਸਪੁਰ ਜ਼ਿਲ੍ਹੇ ਦੀ। ਉਹਦੇ ਵਿੱਚ ਵੀ ਮੈਨੂੰ ਲੱਗਦਾ ਕਿ ਸਾਰੇ ਅਕਾਲੀ ਲੀਡਰ ਜਥੇਦਾਰ ਨੇ ਜਿਹੜੇ ਲੋਕਲ ਲੈਵਲ ਦੇ, ਜਿਹੜੇ ਉਹਨਾਂ ਦੇ ਸੰਪਰਕ ਵਿੱਚ ਸੀ, ਉਹਨਾਂ ਦਾ ਕੰਮ ਕਰਨ ਦਾ ਇੱਕ ਤਰੀਕਾ ਸੀ, ਉਸ ਮੁਤਾਬਕ ਉਹ ਸਾਰੇ ਅਕਾਲੀ ਦਲ ਦੇ ਲੀਡਰ ਹੀ, ਅਕਾਲੀ ਦਲ ਦੇ ਵਰਕਰ ਹੀ ਇਸ ਰੈਲੀ ਵਿੱਚ ਵੀ ਸ਼ਾਮਲ ਹੋਣਗੇ ਤੇ ਐਸੇ ਸੰਕੇਤ ਨੇ ਕਿ ਸੁੱਚਾ ਸਿੰਘ ਲੰਗਾਹ ਦਾ ਭਵਿੱਖ ਆ ਜਿਹੜੀ ਤੇ ਉਹਨਾਂ ਦੇ ਭਵਿੱਖ ਦੀ ਬੁਨਿਆਦ ਆ ਜਿਹੜੀ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੀਆਂ ਲੀਹਾਂ ਦੇ ਉੱਤੇ ਹੀ ਟਿਕੀ ਹੋਈ ਹੈ। ਸੁੱਚਾ ਸਿੰਘ ਲੰਗਾਹ ਦੀ ਬੜ੍ਹਕ ਅੱਜ ਗੂੰਜਾਂ ਪਾ ਰਹੀ ਹੈ ਤੇ ਸੁੱਚਾ ਸਿੰਘ ਲੰਗਾਹ ਬਾਈ ਤਰੀਕ ਨੂੰ ਇੱਕ ਵੱਡੀ ਚੋਣ ਰੈਲੀ ਕਰਕੇ ਗੁਰਦਾਸਪੁਰ, ਖਾਸ ਕਰਕੇ ਮਾਝੇ ਦੀ ਰਾਜਨੀਤੀ ਵਿੱਚ ਫੇਰ ਉੱਭਰਨ ਵਾਲੇ ਪਾਸੇ ਤੁਰ ਰਹੇ ਨੇ। ਐਨ ਉਸ ਵੇਲੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਚੋਂ ਆਏ ਹੋਏ ਬਹੁਤ ਸਾਰੇ ਨੌਜਵਾਨ, ਕਿਤੇ ਤਨਵੀਰ ਸਿੰਘ ਗਿੱਲ, ਰਮਿੰਦਰ ਸਿੰਘ ਬੁਲਾਰੀਆ, ਇੰਦਰਵੀਰ ਸਿੰਘ ਬੁਲਾਰੀਆ ਤੇ ravikaransinghkahlon ਜਾਂ ਹੋਰ ਬਹੁਤ ਸਾਰੇ ਇਸ ਲੈਵਲ ਦੇ ਜਿਹੜੇ ਯੂਥ ਅਕਾਲੀ ਦਲ ਚੋਂ ਉੱਭਰੇ ਸਨ ਲੀਡਰ ਨੌਜਵਾਨ, ਜਿਨ੍ਹਾਂ ਨੇ ਚੋਣਾਂ ਵੀ ਲੜਾਈਆਂ, ਉਹ ਸੱਜੇ ਖੱਬੇ ਹੋ ਰਹੇ ਨੇ। ਤੇ ਐਨ ਉਸ ਵੇਲੇ ਮਾਝੇ ਦੇ ਵਿੱਚ ਸੁੱਚਾ ਸਿੰਘ ਲੰਗਾਹ ਦੀ ਐਂਟਰੀ ਜਿਹੜੀ ਅਕਾਲੀ ਦਲ ਵਿੱਚ ਹੋਣੀ, ਕਿਉਂਕਿ ravikaransinghkahlon ਦੀ ਸਪਸ਼ਟਤਾ ਮੁਤਾਬਕ ਇਹ ਵੇਖਿਆ ਜਾ ਰਿਹਾ ਹੈ ਕਿ ravikaransinghkahlon ਇਸੇ ਕਰਕੇ ਅਕਾਲੀ ਦਲ ਛੱਡ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਅਕਾਲੀ ਦਲ ਵਿੱਚ ਲਿਆਉਣ ਦੀ ਗੱਲ ਕਰ ਰਹੇ ਨੇ। ਤੇ ਹੁਣ ਬਾਈ ਤਰੀਕ ਦੀ ਰੈਲੀ ਹੈ ਜਿਹੜੀ, ਉਹ ਸੁੱਚਾ ਸਿੰਘ ਲੰਗਾਹ ਦਾ ਭਵਿੱਖ ਵੀ ਨਿਰਧਾਰਤ ਕਰੇਗੀ ਤੇ ਉਹਨਾਂ ਦੀ ਹੋਂਦ ਵੀ ਨਿਰਧਾਰਤ ਕਰੇਗੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਵਿੱਚ ਸੁੱਚਾ ਸਿੰਘ ਲੰਗਾਹ ਦੀ ਐਂਟਰੀ ਲਈ ਵੀ ਰਾਹ ਪੱਧਰਾ ਜਿਹੜਾ ਰਾਹ ਸਾਫ਼ ਕਰ ਦੇਵੇਗੀ। ਸੁੱਚਾ ਸਿੰਘ ਲੰਗਾਹ ਦਾ ਅਕਾਲੀ ਦਲ ਦੇ ਵਿੱਚ ਆਉਣਾ ਯਕੀਨੀ ਹੋ ਚੁੱਕਾ ਹੈ ਤੇ ਇੱਕ ਵਾਰ ਫਿਰ ਉਹ ਸੁੱਚਾ ਸਿੰਘ ਲੰਗਾਹ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਵਿੱਚ ਜ਼ਿਲ੍ਹਾ ਪੱਧਰ ਤੇ ਇਨ ਫਿਊਚਰ ਕੁਝ ਵੀ ਹੋ ਸਕਦਾ ਹੈ, ਪਰ ਇਸ ਵੇਲੇ ਅਕਾਲੀ ਦਲ ਦੀ ਰਾਜਨੀਤੀ ਵਿੱਚ ਸੁੱਚਾ ਸਿੰਘ ਲੰਗਾਹ gurdaspurloksabha ਹਲਕੇ ਤੇ ਜਿੱਥੋਂ ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਚੋਣ ਲੜ ਰਹੇ ਨੇ, ਉਸ ਵਿੱਚ ਆਪਣਾ ਉਸ ਪਾਸੇ ਨੂੰ ਆਪਣਾ ਐਂਟਰ ਹੋਣ ਵਾਲੇ ਪਾਸੇ ਨੂੰ ਤੁਰ ਰਹੇ ਨੇ।
ਹਾਂਜੀ ਦੋਸਤੋ, ਇਹ ਸੀ ਸੁੱਚਾ ਸਿੰਘ ਲੰਗਾਹ ਦੇ ਬਾਰੇ ਜਾਣਕਾਰੀ। ਹੁਣ ਨਵਾਂ ਵਿਸ਼ਾ ਲੈ ਕੇ ਨਵੇਂ ਟਾਈਮ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਦੁਬਾਰਾ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਦੇਖਦੇ ਰਹੋ Awaaz E Khalak।